ਦੇ ਨਾਲ ਨੇ ਪੁਲਿਸ ਸਬਡਿਵੀਜ਼ਨ ਪੈਲ ਦੇ ਨਵਜੁਕਤ ਡੀਐਸਪੀ ਦੀਪ ਕਰਾਈ ਜੀ ਜੋ ਕਿ ਬੜੇ ਹੀ ਇੱਕ ਵਧੀਆ ਕਰਦਾਰ ਦੇ ਸੌਫਟ ਸਪੋਕਨ ਐਡਮਿਨਿਸਟ੍ਰੇਟਿਵ ਆਫੀਸਰਸ ਨੇ ਤੇ ਉਹ ਕਰਦਿਆਂ ਨਾਲ ਗੱਲਬਾਤ ਹੈ ਹਾਂ ਜੀ ਸਰ ਸਭ ਤੋਂ ਪਹਿਲਾਂ ਆਓ ਜੀ ਦਾ ਸਵਾਗਤ ਹੈ ਤੇ ਸਰ ਦੱਸੋਗੇ ਆਪਣਾ ਤੁਸੀਂ ਕਿੰਨੇ ਸਾਲ ਤੋਂ ਤੁਸੀਂ ਇਸ ਸਰਵਿਸ ਦੇ ਵਿੱਚ ਆਪਣੀਆਂ ਸੇਵਾ ਨਿਭਾ ਰਹੇ ਹੋ ਮੈਂ ਇਹ 1990 ਦੇ ਵਿੱਚ ਫੋਰਸ ਜੁਆਇਨ ਕੀਤੀ ਸੀ ਐਜ਼ ਅਸਿਸਟੈਂਟ ਸਬ-ਇੰਸਪੈਕਟਰ ਉਦੋਂ ਮੈਨੂੰ ਡਿਸਟ੍ਰਿਕਟ ਕਪੂਰਥਲਾ ਅਲੋਟ ਹੋਇਆ ਸੀਗਾ ਟੈਰਜ਼ਨ ਦਾ ਟਾਈਮ ਸੀਗਾ ਤੇ ਮੈਂ ਉਸ ਟਾਈਮ ਐਮਏ ਇਕਨੋਮਿਕਸ ਦੀ ਕਰ ਰਿਹਾ ਸੀਗਾ ਤੇ 90 ਦੇ ਵਿੱਚ ਜੁਆਇਨਿੰਗ ਕਰਕੇ ਕਪੂਰਥਲੇ ਮੈਂ ਤਕਰੀਬਨ 9 ਸਾਲ ਰਹਾ ਤੇ ਸਟਾਰਟਿੰਗ ਦੇ 3-4 ਸਾਲ ਜਿਹੜੇ ਉਹ ਅਸੀਂ ਖੜਕੂਵਾਦ ਨਾਲ ਵੀ ਲੜਾਈ ਕੀਤੀ ਬੜਾ ਮੁਸ਼ਕਲ ਸਮਾਂ ਉਸ ਟਾਈਮ ਸੀਗਾ ਪਰ ਲੋਕਾਂ ਦੇ ਸਹਿਯੋਗ ਨਾਲ ਸੀਨੀਅਰ ਅਫਸਰਾਂ ਦੇ ਸਹਿਯੋਗ ਨਾਲ ਗਾਈਡਲਾਈਨ ਨਾਲ ਪੰਜਾਬ ਪੁਲਿਸ ਨੇ ਸਾਰੇ ਪੰਜਾਬ ਵਿੱਚ ਉਹ ਖਾੜਕੂਵਾਦ ਖਤਮ ਕੀਤਾ ਜੋ ਕਿ ਦੁਨੀਆ ਦੇ ਵਿੱਚ ਇੱਕ ਉਦਾਹਰਣ ਮੰਨੀ ਜਾਂਦੀ ਹੈ ਕਿ ਜਿੱਥੇ ਵੀ ਕਦੇ ਖਾੜਕੂਵਾਦ ਅੱਤਵਾਦ ਸ਼ੁਰੂ ਹੋਇਆ ਉਹ ਖਤਮ ਖਤਮ ਸਿਰਫ ਅੱਜ ਤੱਕ ਪੰਜਾਬ ਪੁਲਿਸ ਨੇ ਪੰਜਾਬ ਵਿੱਚ ਕੀਤਾ ਜੋ ਕਿ ਇੱਕ ਬਹੁਤ ਵੱਡੀ ਉਪਲਬਧੀ ਸੀ ਤੇ ਅਸਲ ਤੁਹਾਡੀ ਜੋ ਸਰਵਿਸ ਦੇ ਦੌਰਾਨ ਤੁਹਾਨੂੰ ਕਈ ਵਾਰ ਤੁਹਾਡੇ ਤੇ ਪੋਲੀਟੀਕਲ ਪ੍ਰੈਸ਼ਰ ਪਿਆ ਹੋਊਗਾ ਬੜੀਆਂ ਦਿੱਕਤਾਂ ਦਾ ਸੰਭਾਲਣਾ ਕਰਨਾ ਪਊਗਾ ਪਿਆ ਹੋਇਆ ਹੂਗਾ ਦੱਸੋਗੇ ਸਰ ਕੋਈ ਇਸ ਤਰ੍ਹਾਂ ਦਾ ਘਟਨਾ ਤੁਹਾਡੇ ਨਾਲ ਹੋਈ ਹੋਵੇ ਇਹ ਵੱਖ-ਵੱਖ ਸਰਕਾਰਾਂ ਦੇ ਵਿੱਚ ਵੱਖ-ਵੱਖ ਥਾਣਿਆਂ ਦੇ ਵਿੱਚ ਮੈਂ ਸਬਡਵੀਜ਼ਨਰ ਦਾ ਕੰਮ ਕੀਤਾ ਪੰਜਾਬ 'ਚ ਮੈਂ ਤਕਰੀਬਨ ਮਾਲਵੇ 'ਚ ਜ਼ਿਆਦਾ ਨੌਕਰੀ ਕੀਤੀ ਆ ਦੋਆਬੇ 'ਚ ਵੀ ਕੀਤੀ ਤੇ 25-30 ਥਾਣਿਆਂ ਦੇ ਵਿੱਚ ਮੈਂ ਬਤੌਰ ਐਸਐਚਓ ਤੇ ਇਹ ਮੇਰੀ 8ਵੀਂ ਸਬਡਵੀਜ਼ਨਰ ਬਤੌਰ ਡੀਐਸਪੀ ਸਬਡਵੀਜ਼ਨਰ ਪੋਲੀਟੀਕਲ ਇੰਟਰਫੀਰੈਂਸ ਹੁੰਦੀ ਰਹਿੰਦੀ ਆ ਤੇ ਉਹਨੂੰ ਅਸੀਂ ਮੈਨੇਜ ਕਰਨ ਵਾਸਤੇ ਪਬਲਿਕ ਦਾ ਲੀਡਰਾਂ ਦਾ ਤੇ ਅਫੀਸਰ ਦੇ ਸਹਿਯੋਗ ਨਾਲ ਉਹ ਮਸਲੇ ਸੀ ਹੱਲ ਵੀ ਕਰਦੇ ਰਹਿੰਨੇ ਆ ਪਰ ਅੱਜ ਤੱਕ ਕੋ ਇਹੋ ਜਿਹਾ ਕੋਈ ਮਸਲਾ ਹੋਇਆ ਵੀ ਜਿਹੜਾ ਹੱਲ ਨਾ ਹੋ ਸਕੇ ਆ ਜਿਸ ਤਰ੍ਹਾਂ ਕਿ ਸਰ ਤੁਸੀਂ ਮਤਲਬ ਲੋਅਰ ਰੈਂਕਸ ਤੋਂ ਤੁਸੀਂ ਆਪਣੀ ਜੌਬ ਸਟਾਰਟ ਕੀਤੀ ਬਿਲਕੁਲ ਤੁਸੀਂ ਗਰਾਊਂਡ ਦੀ ਅਰਥੋਂ ਤੁਸੀਂ ਜਿਹੜੀਆਂ ਕਿੱਥੇ ਕਿੱਥੋਂ ਕੀ ਸਪਲਾਈ ਆ ਨਸ਼ੇ ਦੀ ਕਿਦਾਂ ਨੈਕਸਸ ਅਪਰੇਟ ਹੁੰਦੇ ਨੇ ਤੁਸੀਂ ਇਸ ਬਾਰੇ ਮਤਲਬ ਡੂੰਗੀ ਨੋਲੇਜ ਰੱਖਦੇ ਹੋ ਤੇ ਜੋ ਨਸ਼ਾ ਸਮਗਲਰ ਨੇ ਜੋ ਡਰੱਗ ਮਾਫੀਆ ਇਸ ਨੂੰ ਕਿਹੜਾ ਸਟਰੋਂਗ ਮੈਸੇਜ ਦੇਣਾ ਚਾਹੋਗੇ ਨਸ਼ਾ ਸਮਗਲਰਾਂ ਨੂੰ ਤਾਂ ਸਾਡਾ ਇੱਕੋ ਮੈਸੇਜ ਹੁੰਦਾ ਵੀ ਪੰਜਾਬ ਤੇ ਇੰਡੀਆ ਛੱਡ ਕੇ ਭੱਜੋ ਮੈਂ ਡੀਐਸਪੀ ਖੰਨਾ ਹੁੰਦੇ ਹੋਏ ਤਕਰੀਬਨ 8-10 ਨਾਈਜੀਰੀਅਨ ਉਹਨਾਂ ਵਿੱਚ ਇੱਕ ਦੋ ਲੜਕੀ ਵੀ ਸੀ ਫੀਮੇਲ ਹੈਵੀ ਕੁਆਂਟੀਟੀ ਨਾਲ ਅਰੈਸਟ ਕੀਤੇ ਤੇ ਉਹਨਾਂ ਵਿੱਚ ਕਾਫੀ ਪੰਜਾਬੀ ਸਮਗਲਰ ਵੀ ਸੀ ਉਹਨ ਮੈਨੂੰ ਤਕਰੀਬਨ 10 ਕਿ ਦਿਨ ਹੋਏ ਨੇ ਪਾਇਲ ਜੁਆਇਨ ਕੀਤੇ ਨੂੰ ਇਥੋਂ ਦੀ ਇੱਕ ਲੜਕੀ ਥਾਰ ਗਰਲ ਦੇ ਨਾਂ ਤੇ ਮਸ਼ਹੂਰ ਸੀ ਥਾਣਾ ਮਲੋਅ ਦੇ ਵਿੱਚ ਉਹ ਵੀ ਅਸੀਂ ਅਰੈਸਟ ਕਰਕੇ ਬਿਹਾਈਂਡ ਦਾ ਬਾਰ ਭੇਜੀ ਆ ਨਸ਼ੇ ਪ੍ਰਤੀ ਸਰਕਾਰ ਦੀ ਬੀਜੀਪੀ ਸਾਹਿਬ ਦੀ ਐਸਐਸਪੀ ਸਾਹਿਬ ਦੀ ਜ਼ੀਰੋ ਟੋਲਰੈਂਸ ਆ ਇਸ ਲਈ ਅਸੀਂ ਕਿਸੇ ਵੀ ਨਸ਼ਾ ਸਮਗਲਰ ਨੂੰ ਕਦੀ ਨਹੀਂ ਬਖਸ਼ਦੇ ਤੇ ਸਾਡੇ ਥੋੜੇ ਦਿਨ ਪਹਿਲਾਂ ਵੈਸੀ ਵੀ ਸ਼ਰਾਰਤ ਐ ਅੰਥੋਂ ਇੱਕ ਚੇਤਾਵਨੀ ਆ ਥੋੜੇ ਦਿਨ ਪਹਿਲਾਂ ਹੀ ਸਾਡੇ ਰਾਤ ਨੂੰ ਇੱਥੇ ਇੱਕ ਪੈਟਰੋਲ ਪੰਪ ਨੂੰ ਲੁੱਟ ਲਿਆ ਸੀਗਾ ਜੋਸੀ ਉਹ ਤਿੰਨੋਂ ਮੁਲਜ਼ਮ ਰਾਤੋਂ ਰਾਤ ਗ੍ਰਿਫਤਾਰ ਕਰਕੇ ਕੁਝ ਹੀ ਘੰਟਿਆਂ ਦੇ ਵਿੱਚ ਤੇ ਜੇਲ੍ਹ ਭੇਜਦੇ ਨੇ ਇਸ ਲਈ ਮੈਂ ਜਿੱਥੇ ਵੀ ਪੋਸਟਡ ਰਹਾ ਇੱਕੋ ਸੁਨੇਹਾ ਹੁੰਦਾ ਨਸ਼ਾ ਸਮਗਲਰਾਂ ਨੂੰ ਤੇ ਸ਼ਰਾਰਤੀ ਅਨਸਰਾਂ ਨੂੰ ਵੀ ਜਾਂ ਤਾਂ ਉਹ ਬੰਦੇ ਬਣ ਜਾਣ ਜਾਂ ਫਿਰ ਏਰੀਆ ਛੱਡ ਕੇ ਇੱਥੋਂ ਚਲੇ ਜਾਓ ਹਾਂਜੀ ਐਸ ਐਚਓ ਸਾਹਿਬ ਡੀ ਐਸ ਪੀ ਸਾਹਿਬ ਜਿਸ ਤਰ੍ਹਾਂ ਕਿ ਰਾੜਾ ਸਾਹਿਬ ਦਾ ਏਰੀਆ ਹੈ ਇੱਥੇ ਕਈ ਪਿੰਡਾਂ ਦੇ ਵਿੱਚ ਜੋ ਨਸ਼ਾ ਸਮਗਲਰ ਨੇ ਬੜੀ ਖੁੱਲ ਕੇ ਇਹ ਆਪਣੀ ਇਹ ਕਾਰਵਾਈਆਂ ਪਾ ਰਹੇ ਨੇ ਤੇ ਪਿੰਡ ਲਾਪਰਾਂ ਦੇ ਵਿੱਚ 4-5 ਨੌਜਵਨ ਬੱਚਿਆਂ ਦੀ ਡੈਥ ਹੋ ਗਈ ਇਸ ਨਸ਼ੇ ਦੇ ਨਾਲ ਤੇ ਦਰਾਹਾ ਸ਼ਹਿਰ ਦੇ ਵਿੱਚ ਵੀ ਇਸ ਤਰ੍ਹਾਂ ਦੇ ਕਈ ਕੇਸ ਆਏ ਨੇ ਤੇ ਕਾਸੋ ਆਪਰੇਸ਼ਨ ਦੇ ਅਧੀਨ ਤੁਸੀਂ ਕੀ ਇਸ ਤਰ੍ਹਾਂ ਦੇ ਜੋ ਨਸਲਾ ਨਸ਼ਾ ਸਮਗਲਰ ਨੇ ਕੋਈ ਕਾਰਵਾਈ ਕਰਨ ਜਾ ਰਹੇ ਹੋ ਤੁਸੀਂ ਨਾਲ ਦੇ ਦੇਖੋ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਮੈਨੂੰ ਹਜੇ 10 ਦਿਨ ਹੋਏ ਨੇ ਜੁਆਇਨ ਕੀਤਾ ਨੂੰ ਅਸੀਂ ਦੋ ਵੱਡੇ ਨਸ਼ਾ ਸਮਗਰ ਇੱਕ ਥਾਰਗਲ ਇੱਕ ਜੱਗੂ ਨਾਂ ਦਾ ਸਮਗਰ ਲਰ ਸੀਗਾ ਇਹ ਫੜ ਕੇ ਜੇਲ ਭੇਜਿਆ ਤੇ ਕੱਲ ਵੀ ਪਰਸੋਂ ਅਸੀਂ ਇੱਕ ਚਿੱਟੇ ਦਾ ਪਰਚਾ ਦਰਹਾ ਵੀ ਦਿੱਤਾ ਤੇ ਮੈਂ ਤੁਹਾਨੂੰ ਇਸ ਗੱਲ ਦਾ ਯਕੀਨ ਦਿਵਾਉਣਾ ਕਿਸੇ ਵੀ ਏਰੀਆ ਦੇ ਵਿੱਚ ਕੋਈ ਵੀ ਸਮਗਲਡਰ ਬਖਸ਼ਿਆ ਨਹੀਂ ਜਾਊਗਾ ਤੇ ਉਹਨਾਂ ਤੋਂ ਰਿਕਵਰੀ ਕਰਕੇ ਉਹਨਾਂ ਨੂੰ ਜੇਲ ਭੇਜਿਆ ਜਾਊਗਾ ਧੰਨਵਾਦ